ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ ਕਿ ਕਿਸ ਤਰ੍ਹਾਂ ਅਸੀਂ ਲੋਕ ਜਿਹੜੇ ਆ ਉਹ ਨਹੀਂ ਸੰਭਾਲ ਸਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ। ਇਹ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਅੰਦਰ ਅੰਦਰ ਵੀ ਤੁਹਾਨੂੰ ਇਹ ਗੁਫਾ ਜਿਹੜੀ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਗੁਫਾ ਦੇ ਵਿੱਚ ਸਾਡੀ ਜਿਹੜੀ ਆ ਉਹ ਐਂਟਰੀ ਹੋ ਗਈ ਤੇ ਨਾਲ ਦੀ ਨਾਲ ਹਨੀ ਰਾਣਾ ਜੀ ਆਪਾਂ ਇਹ ਗੁਫਾ ਨੂੰ ਦਿਖਾ ਦਈਏ। ਤੁਸੀਂ ਦੇਖਦੇ ਆ ਕਿ ਅੱਜ ਵੀ ਇਸ ਗੁਫਾ ਦੇ ਵਿੱਚ ਜਿਹੜੇ ਉਹ ਕੀਲੇ ਜਿਹੜੇ ਆ ਉਹ ਲੱਗੇ ਹੋਏ ਆ, ਜਿੱਥੇ ਘੋੜਿਆਂ ਨੂੰ ਬੰਨਿਆ ਜਾਂਦਾ ਸੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਸ ਗੁਫਾ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੀਆਂ ਹੋਣੀਆਂ। ਬਹੁਤ ਸਾਰੀ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਆ ਕੇ ਜਿਹੜਾ ਉਹ ਆਰਾਮ ਵੀ ਕਰਿਆ ਕਰਦੇ ਸਨ। ਤੋਂ ਕਿਉਂਕਿ ਅੰਦਰ ਗੈਸ ਹੋ ਸਕਦੀ ਆ, ਇਸ ਲਈ ਮੈਂ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾ ਦਿੰਦਾ ਕਿ ਇਹ ਜਿਹੜੀ ਤੁਸੀਂ ਬਿਲਕੁਲ ਅੰਦਰੋਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਉਹ ਬਾਬਾ ਬੰਦਾ ਬਹਾਦਰ ਜੀ ਜਿਹੜੇ ਉਹ ਇੱਥੇ ਰਹੇ ਤੇ ਉਹਨਾਂ ਨੇ ਇੱਥੇ ਆਣ ਕੇ ਜਿਹੜਾ ਉਹ ਬੈਠੇ ਵੀ, ਲੁਕੇ ਵੀ। ਕੁਝ ਤਸਵੀਰਾਂ ਅਸੀਂ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਸੋ ਨਾਲ ਦੀ ਨਾਲ ਹੁਣ ਆਪਾਂ ਬਾਹਰ ਆ ਰਹੇ ਹਾਂ। ਇਹ ਸਾਰਾ ਕੁਝ ਦਿਖਾ ਕੇ ਅਸੀਂ ਇਸ ਗੁਫਾ ਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਡੀ ਬਦਕਿਸਮਤੀ ਕਿ ਅਸੀਂ ਆਪਣਾ ਜਿਹੜਾ ਇਤਿਹਾਸ ਆ ਉਹਨੂੰ ਅਸੀਂ ਸੰਭਾਲ ਨਹੀਂ ਸਕੇ। ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ ਕਿ ਕਿਸ ਤਰ੍ਹਾਂ ਅਸੀਂ ਲੋਕ ਜਿਹੜੇ ਆ ਉਹ ਨਹੀਂ ਸੰਭਾਲ ਸਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ। ਇਹ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਅੰਦਰ ਅੰਦਰ ਵੀ ਤੁਹਾਨੂੰ ਇਹ ਗੁਫਾ ਜਿਹੜੀ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਗੁਫਾ ਦੇ ਵਿੱਚ ਸਾਡੀ ਜਿਹੜੀ ਆ ਉਹ ਐਂਟਰੀ ਹੋ ਗਈ ਤੇ ਨਾਲ ਦੀ ਨਾਲ ਹਨੀ ਰਾਣਾ ਜੀ ਆਪਾਂ ਇਹ ਗੁਫਾ ਨੂੰ ਦਿਖਾ ਦਈਏ। ਤੁਸੀਂ ਦੇਖਦੇ ਆ ਕਿ ਅੱਜ ਵੀ ਇਸ ਗੁਫਾ ਦੇ ਵਿੱਚ ਜਿਹੜੇ ਉਹ ਕੀਲੇ ਜਿਹੜੇ ਆ ਉਹ ਲੱਗੇ ਹੋਏ ਆ, ਜਿੱਥੇ ਘੋੜਿਆਂ ਨੂੰ ਬੰਨਿਆ ਜਾਂਦਾ ਸੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਸ ਗੁਫਾ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੀਆਂ ਹੋਣੀਆਂ। ਬਹੁਤ ਸਾਰੀ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਆ ਕੇ ਜਿਹੜਾ ਉਹ ਆਰਾਮ ਵੀ ਕਰਿਆ ਕਰਦੇ ਸਨ। ਤੋਂ ਕਿਉਂਕਿ ਅੰਦਰ ਗੈਸ ਹੋ ਸਕਦੀ ਹੈ, ਇਸ ਲਈ ਮੈਂ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾ ਦਿੰਦਾ ਕਿ ਇਹ ਜਿਹੜੀ ਤੁਸੀਂ ਬਿਲਕੁਲ ਅੰਦਰੋਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਉਹ ਬਾਬਾ ਬੰਦਾ ਬਹਾਦਰ ਜੀ ਜਿਹੜੇ ਉਹ ਇੱਥੇ ਰਹੇ ਤੇ ਉਹਨਾਂ ਨੇ ਇੱਥੇ ਆਣ ਕੇ ਜਿਹੜਾ ਉਹ ਬੈਠੇ ਵੀ, ਲੁਕੇ ਵੀ। ਕੁਝ ਤਸਵੀਰਾਂ ਅਸੀਂ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਸੋ ਨਾਲ ਦੀ ਨਾਲ ਹੁਣ ਆਪਾਂ ਬਾਹਰ ਆ ਰਹੇ ਹਾਂ। ਇਹ ਸਾਰਾ ਕੁਝ ਦਿਖਾ ਕੇ ਅਸੀਂ ਇਸ ਗੁਫਾ ਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਡੀ ਬਦਕਿਸਮਤੀ ਕਿ ਅਸੀਂ ਆਪਣਾ ਜਿਹੜਾ ਇਤਿਹਾਸ ਆ ਉਹਨੂੰ ਅਸੀਂ ਸੰਭਾਲ ਨਹੀਂ ਸਕੇ।